ਦਲਿਤ ਵਰਗ ਵੱਲੋਂ ਫਾਈਨੈਂਸ ਕੰਪਨੀਆਂ ਖਿਲਾਫ ਕੀਤਾ ਗਿਆ ਵੱਡਾ ਇਕੱਠ। ਹੋਰ ਕੀ ਕੁਝ ਕਿਹਾ, ਆਓ ਅਸੀਂ ਤੁਹਾਨੂੰ ਸੁਣਾਉਂਦੇ ਹਾਂ।
ਬਣਾਇਆ ਤੁਸੀਂ ਅੰਮ੍ਰਿਤਸਰ ਤੋਂ ਸ਼ੁਰੂ ਕੀਤਾ, ਵਧਾਈ ਦੇ ਪਾਤਰ ਹੋ। ਇਹ ਸਾਰੇ ਪੰਜਾਬ, ਸਾਰੇ ਪੰਜਾਬ। ਇਹ ਬੀਬੀਆਂ ਇੱਥੇ ਹੁਣੇ ਅਸੀਂ ਬੈਠੇ ਸੀਗੇ, ਫਾਜ਼ਿਲਕਾ ਦੀਆਂ ਬੀਬੀਆਂ ਕਾਫੀ ਵੱਡੀ, ਜਲਾਲਾਬਾਦ ਤੋਂ ਬਹੁਤ ਵੱਡੀ ਗਿਣਤੀ 'ਚ ਕੁੜੀਆਂ ਆਈਆਂ, ਮਲੋਟ ਤੋਂ ਬਹੁਤ ਸਾਰੇ ਲੋਕ।
ਇਹ ਜਿਹੜਾ ਅੱਜ ਦਾ ਵਿਸ਼ਾਲ ਇਕੱਠ ਤੁਸੀਂ ਵੇਖ ਰਹੇ ਹੋ, ਵਿਸ਼ੇਸ਼ ਕਰਕੇ ਔਰਤਾਂ ਦਾ, ਜਿਹੜੀਆਂ ਮਾਈਕਰੋ ਫਾਈਨੈਂਸ ਕੰਪਨੀਆਂ ਜਿਨ੍ਹਾਂ ਨੇ ਸਾਰੇ ਹਿੰਦੁਸਤਾਨ ਦੇ ਵਿੱਚ ਆਪਣਾ ਜਾਲ ਵਿਛਾਇਆ ਹੋਇਆ ਹੈ, ਉਹਨਾਂ ਦੀ ਅੰਨ੍ਹੀ ਲੁੱਟ ਦੇ ਖਿਲਾਫ, ਉਹਨਾਂ ਦੀ ਹਨੇਰਗਰਦੀ ਦੇ ਖਿਲਾਫ, ਉਹਨਾਂ ਵੱਲੋਂ ਕੀਤੀ ਜਾਂਦੀ ਗੁੰਡਾਗਰਦੀ ਦੇ ਖਿਲਾਫ ਇਹ ਅੱਜ ਦੀ ਵਿਸ਼ਾਲ ਰੋਸ ਰੈਲੀ ਹੈ। ਦਸੰਬਰ ਦੇ ਵਿੱਚ ਵੀ ਇਸ ਤਰ੍ਹਾਂ ਦੀ ਰੈਲੀ ਹੋਈ ਸੀ, ਅੱਗੇ ਅਪ੍ਰੈਲ ਦੇ ਵਿੱਚ ਫੇਰ ਕਰਾਂਗੇ। ਇਹ ਸਵਾਲ ਇਕੱਲਾ ਅੰਮ੍ਰਿਤਸਰ ਦਾ ਨਹੀਂ, ਵੈਸੇ ਤਾਂ ਸਾਰੇ ਹਿੰਦੁਸਤਾਨ ਦਾ ਹੈ। ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਹਨਾਂ ਕੰਪਨੀਆਂ ਦੀ ਲੁੱਟ ਦੇ ਖਿਲਾਫ ਜ਼ਬਰਦਸਤ ਗੁੱਸਾ ਹੈ, ਅੰਦੋਲਨ ਹੋ ਰਹੇ ਹੈ। ਅਸੀਂ ਇਸ ਅੰਦੋਲਨ ਨੂੰ ਹੋਰ ਤਿੱਖਾ ਕਰਾਂਗੇ। ਸਾਡੀ ਮੇਨ ਮੰਗ ਕੀ ਹੈ ਕਿ ਜਿਹੜਾ ਇਹਨਾਂ ਦਾ ਕਰਜ਼ਾ ਹੈ, ਇਹ ਪੰਜਾਬ ਸਰਕਾਰ ਆਪ ਮਾਫ ਕਰੇ। ਇਹ ਗਰੀਬ ਕਰਜ਼ਾ ਦੇਣ ਤੋਂ ਸਮਰੱਥ ਨੇ। ਦੂਜੀ ਸਾਡੀ ਮੰਗ ਕੀ ਹੈ ਕਿ ਇਹ ਕੰਪਨੀਆਂ ਜਿਹੜੀਆਂ RBI ਕੋਲੇ ਰਜਿਸਟਰਡ ਹੈ, ਸਿਰਫ ਉਹੀ ਕੰਮ ਕਰਨ, ਜਿਹੜੀਆਂ ਅਨਰਜਿਸਟਰਡ ਹੈ, ਉਹਨਾਂ ਨੂੰ ਫੌਰੀ ਤੌਰ ਤੇ ਬੰਦ ਕੀਤਾ ਜਾਏ ਔਰ ਇਹਨਾਂ ਕੰਪਨੀਆਂ ਦਾ ਜਿਹੜਾ ਵਿਆਜ ਹੈ, ਉਹ ਸਾਡੀਆਂ ਜਿਹੜੀਆਂ ਕਮਰਸ਼ੀਅਲ ਬੈਂਕਾਂ ਨੇ, ਉਹਨਾਂ ਦੇ ਬਰਾਬਰ ਕੀਤਾ ਜਾਏ। ਹੁਣ ਇਹ ਕੰਪਨੀਆਂ 20% ਤੋਂ ਲੈ ਕੇ 60% ਤੱਕ ਵਿਆਜ ਵਸੂਲ ਕਰਦੀਆਂ ਔਰ ਕਰਜ਼ੇ ਦਾ ਬਕਾਇਦਾ ਜਿਹੜਾ ਕਰਜ਼ਧਾਰੀ ਆ, ਉਹਦੇ ਕੋਲੇ ਰਿਕਾਰਡ ਹੋਵੇ, ਉਹਦੇ ਕੋਲੇ ਪਾਸਬੁੱਕ ਹੋਵੇ, ਕਿੰਨਾ ਐਡਵਾਂਸ ਲਿਆ, ਕਿੰਨਾ ਮੋੜਿਆ, ਕਿੰਨਾ ਰਹਿ ਗਿਆ, ਇਹਦਾ ਕੋਈ ਹਿਸਾਬ ਨਹੀਂ। ਪੰਜ ਪੰਜ, ਛੇ ਛੇ ਕਰਜ਼ੇ ਇੱਕ ਇੱਕ ਔਰਤਾਂ ਨੂੰ ਦਿੱਤੇ ਜਾ ਰਹੇ ਹੈ। ਸੋ ਇਹ ਕੰਪਨੀਆਂ ਦੀ ਲੁੱਟ ਦੇ ਖਿਲਾਫ ਇਹ ਸਾਡਾ ਅੰਦੋਲਨ ਹੈ। ਇਹ ਕੋਈ ਅੱਜ ਰੈਲੀ ਨਾਲ ਸਮਾਪਤ ਨਹੀਂ ਹੋਏਗਾ। ਇਹ 80% ਅੰਮ੍ਰਿਤਸਰ ਦੇ ਲੋਕ ਹੈ, 20% ਗੁਆਂਢੀ ਜ਼ਿਲ੍ਹਿਆਂ ਚੋਂ ਵੀ ਆਏ ਹੈ। ਅਸੀਂ ਸਾਰੇ ਜ਼ਿਲ੍ਹਿਆਂ 'ਚ ਅੰਦੋਲਨ ਤਿੱਖਾ ਕਰਾਂਗੇ ਔਰ ਦਬਾਅ ਪਾਵਾਂਗੇ ਕਿ ਇਹ ਕਰਜ਼ਾ ਪੰਜਾਬ ਸਰਕਾਰ ਮਾਫ ਕਰੇ, ਇਸ ਕਰਜ਼ੇ ਦਾ ਭਾਰ ਪੰਜਾਬ ਸਰਕਾਰ ਚੁੱਕੇ, ਇਹ ਗਰੀਬ ਕਰਜ਼ਾ ਨਹੀਂ ਮੋੜ ਸਕਦੇ। ਇਸ ਵਾਸਤੇ ਸਾਡੀ ਇਹ ਲੜਾਈ ਹੈ।
ਛੱਤ ਪਾਉਣੀ ਹੈ, ਰੈਣ ਬਸੇਰਾ ਕਰਨਾ ਹੈ, ਉਹਦੇ ਇਹ ਸਾਡੀਆਂ ਮਜਬੂਰੀਆਂ ਨੇ। ਇਹ ਕਰਜ਼ਾ ਅਸਲ ਵਿੱਚ ਤਾਂ ਸਰਕਾਰ ਸਾਡੇ ਸੂਬੇ ਨੂੰ ਕਹੀ ਹੈ। ਅਗਰ ਇਹ ਸਰਕਾਰ ਜਿਹੜੀ ਕਹਿੰਦੀ ਅਸੀਂ ਰੁਜ਼ਗਾਰ ਦੇਣ ਦੀ ਗਰੰਟੀ ਕਰਦੇ ਹਾਂ, ਹਰ ਘਰ ਦੇ ਵਿੱਚ ਨੌਕਰੀ ਦਿੱਤੀ ਜਾਏ, ਰੁਜ਼ਗਾਰ ਦਿੱਤਾ ਜਾਏ, ਸਾਨੂੰ ਵੱਧ ਆਮਦਨ ਆਉਣ ਲੱਗ ਜੇ।
ਪੰਜਾਬ ਦੇ ਵਿੱਚ ਸਭ ਤੋਂ ਗਰੀਬ ਤਬਕਾ ਜਿਹੜਾ ਦਲਿਤ ਵਰਗ ਹੈ, ਇਸ ਨਾਲ ਵਿਤਕਰਾ ਹੋ ਰਿਹਾ, ਇਹ ਕਰਜ਼ੇ 'ਚ ਪਰੋਏ ਗਏ ਆ। ਠੱਗ ਕੰਪਨੀਆਂ ਜਿਹੜੀਆਂ ਗੌਰਮੈਂਟ ਤੋਂ ਮਨਜ਼ੂਰੀ ਤੇ ਬਿਨਾਂ ਮਨਜ਼ੂਰੀ ਤੋਂ ਹੀ ਲੋਕਾਂ ਦੇ ਕਰਜ਼ੇ ਦੇ ਕੇ, ਕਰਜ਼ੇ 'ਚ ਫਸਾ ਕੇ ਉਹਨਾਂ ਤੇ ਬੇਮੂੰਹਾ ਵੱਡਾ ਵਿਆਜ ਲਾ ਰਹੀਆਂ, ਜਿਹੜਾ ਵਿਆਜ ਤੇ ਜਿਹੜਾ ਚੁੰਗਲ ਚੋਂ ਨਿਕਲ ਸਕਦੀਆਂ ਹੀ ਨਹੀਂ। ਇਹ ਗਰੀਬ ਔਰਤਾਂ ਨਹੀਂ ਦੇ ਸਕਦੀਆਂ, ਕੁਝ ਵੀ ਵਾਪਸ ਨਹੀਂ ਦੇ ਸਕਦੀਆਂ ਕਰਜ਼ਾ। ਅਸੀਂ ਕਹਿਣਾ ਚਾਹਾਂਗੇ, ਜੇ ਅਡਾਨੀਆਂ ਅੰਬਾਨੀਆਂ ਦਾ ਕਰਜ਼ਾ 15 ਲੱਖ ਕਰੋੜ ਰੁਪਈਆ ਮੋਦੀ ਮਾਫ ਕਰ ਸਕਦਾ, ਇਹ ਤਾਂ ਕੁਛ ਵੀ ਨਹੀਂ। ਇਹਨਾਂ ਨੂੰ ਮਾਫ ਕਰਨਾ ਚਾਹੀਦਾ ਹੈ ਔਰ ਰੁਜ਼ਗਾਰ ਦੀ ਗਰੰਟੀ ਚਾਹੀਦੀ। ਹਰ ਪਰਿਵਾਰ 'ਚ ਇੱਕ ਬੰਦੇ ਨੂੰ, ਨੌਜਵਾਨ ਨੂੰ ਗਰੰਟੀ ਚਾਹੀਦੀ ਹੈ, ਤਾਂ ਜਾ ਕੇ ਪੰਜਾਬ 'ਚ ਵਿਕਾਸ ਹੋਊਗਾ। ਭਗਵੰਤ ਮਾਨ ਜੀ, ਇਹ ਕਰਜ਼ੇ 'ਚ ਫਸਾ ਕੇ ਔਰਤਾਂ ਨੂੰ ਇਹਨਾਂ ਦੀਆਂ ਵੋਟਾਂ ਦਾਲ ਆਟੇ ਦੇ ਨਾਲ, ਸਕੀਮ ਦੇ ਨਾਲ ਇਹਨਾਂ ਦਾ ਢਿੱਡ ਨਹੀਂ ਭਰਨਾ। ਅਸੀਂ ਇਹ ਕਹਿਣਾ ਚਾਹਾਂਗੇ।
ਆ ਰਿਹਾ ਸੀ ਅਮੀਰੀ ਗਰੀਬੀ ਦਾ ਕਿੰਨਾ ਹੈ। ਮੂਹਰੇ ਜਿਹੜਾ ਸਭ ਤੋਂ ਅਮੀਰ ਬੰਦਾ ਖੜਾ ਹਿੰਦੁਸਤਾਨ ਦਾ, ਉਹਦੇ ਹਿੱਸੇ ਇੱਕ ਰੋਟੀ ਬਣਦੀ ਸੀ ਆਉਣੀ, ਉਹ 41% ਉੱਪਰਲੀ ਆਬਾਦੀ ਦੇ ਹਿੱਸੇ 40% ਦੌਲਤ ਤੇ ਕਬਜ਼ਾ ਕਰੀ ਬੈਠੇ ਆ ਮੂਹਰਲੇ 1%।
ਮਾਈਕਰੋ ਫਾਈਨਾਂਸ ਕੰਪਨੀਆਂ ਦੇ ਖਿਲਾਫ ਜਿਹੜੀ ਅੱਜ ਰੈਲੀ ਕੀਤੀ ਜਾ ਰਹੀ ਆ, 22 ਦਸੰਬਰ ਨੂੰ ਪਹਿਲਾਂ ਰੈਲੀ ਹੋਈ ਆ, ਆਖਰੀ ਰੈਲੀ 10 ਅਪ੍ਰੈਲ ਨੂੰ ਕਰਾਂਗੇ ਆਖਰੀ ਰੈਲੀ। ਔਰ ਅੱਜ ਤੋਂ ਐਲਾਨ ਕੀਤਾ ਗਿਆ ਕਿ ਅਸੀਂ ਕਿਸ਼ਤਾਂ ਨਹੀਂ ਦੇ ਸਕਦੇ, ਕੋਈ ਕਿਸ਼ਤਾਂ ਨਹੀਂ ਦੇਣੀਆਂ ਕਿਸੇ ਨੇ। ਸਰਕਾਰ ਕੰਪਨੀਆਂ ਨਾਲ ਗੱਲ ਕਰੇ, ਇਹਨਾਂ ਦਾ ਕਰਜ਼ਾ ਮਾਫ ਕਰੇ।
ਜੇ ਨਾ ਮਾਫ ਹੋਇਆ ਤਾਂ ਫਿਰ ਕੀ ਕਰੋਗੇ?
ਸਾਡਾ ਅੰਦੋਲਨ ਜਾਰੀ ਰਹੇਗਾ, ਅਸੀਂ ਕਿਸ਼ਤਾਂ ਨਹੀਂ ਦੇਣੀਆਂ, ਜੋ ਕੰਪਨੀਆਂ ਨੇ ਕਰਨਾ ਕਰ ਲੈਣ।